ਅਗਲੀ ਖਬਰ ਦਾ ਰੁਖ ਕਰਦੇ ਹਾਂ ਅਸੀਂ। ਅਗਲੀ ਖਬਰ ਅਸੀਂ ਲੈ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਦੋ ਦਿਨ ਪਹਿਲਾਂ ਇੱਕ ਸਾਬਕਾ ਫੌਜੀ ਦੀ ਲਾਸ਼ ਭੇਦਭਰੇ ਹਾਲਾਤਾਂ ਦੇ ਵਿੱਚ ਮਿਲੀ ਸੀ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ, ਉਸਦੇ ਭਰਾ ਨੇ ਇਹ ਖਦਸ਼ਾ ਪ੍ਰਗਟ ਕੀਤਾ ਹੈ ਕਿ ਕਿਤੇ ਨਾ ਕਿਤੇ ਲੱਗਦਾ ਹੈ ਕਿ ਉਸਦੇ ਭਰਾ ਦਾ ਕਿਸੇ ਨੇ ਕਤਲ ਕੀਤਾ ਹੈ। ਪੁਲਿਸ ਮਾਮਲੇ ਦੀ ਜਾਂਚ।
ਦੇਖੋ।
ਕੋਈ ਸੱਤਰ ਬਹੱਤਰ ਸਾਲ ਉਮਰ ਆਪ ਵੀ ਆਈ ਹੈ।
ਐਤਵਾਰ ਕਿੰਨੇ ਵਜੇ ਨਿਕਲੇ ਨੇ?
ਐਤਵਾਰ ਪੌਣੇ ਅੱਠ ਵਜੇ ਤੋਂ ਨਿਕਲਿਆ।
ਸਵਰਨ ਸਿੰਘ।
ਚਾਹ ਪੀ ਕੇ ਤੁਰ ਪਏ ਨੇ ਤੇ ਰਹਿੰਦੇ ਨਹੀਂ ਹੁੰਦੇ।
ਇੱਥੇ ਹੋਈ ਹੈ, ਉਹਨਾਂ ਦਾ ਕੀ ਨਾਂ ਸੀ?
ਮੇਰਾ ਨਾਂ ਗੋਪਾਲ ਸਿੰਘ ਆ, ਪਿੰਡ ਛਿੱਡਣ। ਮੇਰਾ ਬ੍ਰਦਰ ਸੀ ਵੱਡਾ ਮੇਰੇ ਨਾਲ ਸਵਰਨ ਸਿੰਘ, ਐਕਸ ਆਰਮੀ, ਮੈਂ ਐਕਸ ਆਰਮੀ ਆ। ਤੇ ਮੇਰੇ ਕੋ ਇਹ ਐਤਵਾਰ ਪੌਣੇ ਅੱਠ ਵਜੇ ਤੋਂ ਤੁਰਿਆ ਤੇ ਫਿਰ ਅਗਲੇ ਦਿਨ।
ਤੇ ਕੀ ਹੋਇਆ ਕੀ ਜੀ, ਕਦੋਂ ਗਾਇਬ ਹੋਏ ਸੀ ਇਹ ਤੇ ਕਦੋਂ ਲਾਸ਼ ਮਿਲੀ ਹੈ? ਛਿੱਡਣ ਤੋਂ ਤੁਰੇ ਸੀ ਇਹ?
ਹਾਂਜੀ, ਛਿੱਡਣ ਤੋਂ ਤੁਰੇ ਸੀ।
ਛਿੱਡਣ ਤੋਂ ਤੁਰੇ ਐਤਵਾਰ? ਤੇ ਕਿੱਧਰ ਚੱਲੇ ਸੀ ਇਹ?
ਇਹ ਆਪਣੇ ਘਰ ਨੂੰ ਚੱਲੇ ਸੀ।
ਘਰ ਕਿੱਥੇ ਘਰ ਕਿੱਥੇ ਇਹਨਾਂ ਦਾ?
ਘਰ ਭਾਈ ਮਨ ਸਿੰਘ ਰੋਡ ਤੇ ਸੁਲਤਾਨ ਮਿੰਟ ਕੋਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਕੀ ਹੁਣ ਕੀ ਹੋਇਆ, ਕੀ ਇਹ ਲੱਗਦਾ?
ਹੁਣ ਕਤਲ ਹੋਇਆ ਉਹਦਾ।
ਹੂੰ ਹੂੰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਇਹਨਾਂ ਦਾ ਜੀ ਹੁਣ?
ਸਾਨੂੰ ਪਤਾ ਲੱਗਾ ਅਸੀਂ ਐਤਵਾਰ ਦੇ ਲੱਭਣ ਡਏ ਆ ਤੇ ਸਾਰੇ ਪਰਿਵਾਰ ਹੀ ਲੱਭ ਲੱਭ ਕੇ ਕਿਤੇ ਕਿਤੇ ਕਦੇ ਕਿਸੇ ਨੂੰ ਕਦੇ ਫੋਨ ਕਰੋ, ਕਦੇ ਨਾਲਿਆਂ 'ਚ।
ਹੂੰ ਹੂੰ ਥੱਲੇ। ਥੱਲੇ। ਹੂੰ ਹੂੰ
ਫਿਰ ਇੱਥੇ ਅਸੀਂ ਇੱਧਰ ਨੂੰ ਆਏ ਆ, ਗੱਲਾਂ ਦੀ ਦੁਕਾਨ ਸੀ ਤੇ ਉੱਥੇ ਅਸੀਂ ਉਹ ਜਥੇਦਾਰ ਸੀ, ਉਹਨੂੰ ਪੁੱਛਿਆ, ਉਹਨੂੰ ਕਰਨ ਡਿਆ ਵੀ ਸਾਡਾ ਬ੍ਰਦਰ ਗੁੰਮ ਹੋ ਗਿਆ ਯਾਰ।
ਹੂੰ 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 ਹੂੰ
ਇਸ ਤਰ੍ਹਾਂ ਇਸ ਤਰ੍ਹਾਂ ਇੱਕ ਮੁੰਡਾ ਆਂਦਾ ਮੈਂ ਗਰੀਬ ਪਰਿਵਾਰ ਦਾ ਬੱਚਾ ਵਾਂ ਤੇ ਮੈਂ ਲੈਟਰਿੰਗ ਬਹਿਣ ਗਿਆ ਉੱਧਰ ਤੇ ਲਾਸ਼ ਪਈ ਆ ਇੱਕ, ਤੇ ਵੇਖ ਲਓ ਕਿ ਤੁਹਾਡੀ ਤੇ ਨਹੀਂ ਆ ਇਹ।
ਹੂੰ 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 ਅੱਛਾ ਜੀ। ਹੂੰ ਹੂੰ
ਤੇ ਮੈਂ ਮੋ- ਮੋਟਰਸਾਈਕਲ ਤੇ ਦੋਵੇਂ ਤਿੰਨੇ ਜਣੇ ਗਏ, ਘੁਮਾ ਕੇ ਲਿਆਏ ਆ।
ਥੱਲੇ ਥੱਲੇ।
ਉਹਨੇ ਚਿਰ ਨੂੰ ਮੁਲਾਜ਼ਮ ਹੀ ਆ ਗਿਆ, ਫਿਰ ਲਾਸ਼ ਪਛਾਣ ਲਈ ਅਸੀਂ।
ਹੂੰ ਹੂੰ ਕੀ ਲੱਗਦਾ ਕਿ ਕਤਲ ਹੋਇਆ ਕੀ ਹੈ?
ਬ੍ਰਦਰ ਹੈ, ਕਤਲ ਹੋਇਆ, ਕਤਲ।
ਨਹੀਂ ਤੇ ਕੋਈ
ਸੱਟਾਂ ਲੱਗੀਆਂ, ਗੁੱਟ ਵੀ ਵੱਢਿਆ।
ਤਾਂ ਲੱਗਦਾ ਕਿ ਕੋਈ ਚੋਰ ਜਾਂ ਲੁੱਟ ਖੋਹ ਵਾਲਿਆਂ ਦਾ ਜਿਸ ਦਾ?
ਨਹੀਂ, ਲੁੱਟ ਖੋ ਲੁੱਟ ਖੋ ਕੋਈ ਨਹੀਂ, ਕਤਲ ਹੋਇਆ ਵਾ।
ਤੇ ਕੋਈ ਸ਼ੱਕ ਹੈਗਾ ਤੁਹਾਨੂੰ ਕਿਸੇ ਦੇ ਉੱਪਰ?
ਜਦੋਂ ਆਪਾਂ ਵੇਖਿਆ ਹੀ ਨਹੀਂ ਗੇ।
ਹਾਂਜੀ,
ਕਿਸੇ ਦੇ ਉੱਪਰ ਸ਼ੱਕ ਹੈਗਾ ਤੁਹਾਨੂੰ?
ਨਹੀਂ ਨਹੀਂ।
ਨਹੀਂ ਅਜੇ ਕੋਈ ਸ਼ੱਕ ਨਹੀਂ, ਹੁਣ ਪੋਸਟਮਾਰਟਮ ਕਰਾਉਣੇ ਫਿਰ ਦੱਸਦੇ ਆ।
ਠੀਕ
ਫਿਰ
ਪੁਲਿਸ ਨੂੰ ਸ਼ਿਕਾਇਤ ਕੀਤੀ ਸੀ ਤੁਸੀਂ?
ਕੀਤੀ, ਐਫ ਆਈ ਆਰ ਕਰਾਈ ਉੱਥੇ ਛਾੜੇ ਥਾਣੇ, ਅੱਜ ਹੀ ਕਰਾਈ।
ਕਦੋਂ? ਇਹ ਸਾਡੇ ਥਾਣੇ ਦੇ ਅੰਦਰ ਤਾਂ ਨਹੀਂ ਆਉਂਦਾ?
ਹਾਂਜੀ, ਛਾੜੇ ਥਾਣੇ ਦੇ ਏਰੀਆ,
ਠੀਕ
ਇਹ ਏਰੀਆ ਜਿਹੜਾ ਇਹ ਸਾਡੇ ਦੇ।
ਛਾੜੇ ਥਾਣੇ ਦਾ ਏਰੀਆ।
ਠੀਕ ਹੈ।
ਆਰਮੀ ਵਾਲੇ ਵੀ, ਸੀਐਮਪੀ ਵਾਲੇ ਆਏ, ਆਰਮੀ ਦੀ ਪੁਲਿਸ
ਨਹੀਂ ਨਹੀਂ, ਠੀਕ ਹੈ।
ਠੀਕ
ਉਹ ਵੀ ਕਰ ਗਈ।
ਨਹੀਂ, ਕੰਟਰੋਵਰਸੀ ਕਾਹਨੂੰ ਕਰਨੀ ਹੁਣ ਕਾਰਵਾਈ।
ਹੁਣ ਤੱਕ ਤੁਸੀਂ ਪੁੱਜੇ ਮੌਕੇ ਤੇ ਜੀ? ਜੀ ਸਰ।
ਹਾਂਜੀ, ਮੌਕੇ ਤੇ ਅ, ਆ ਕੇ ਘਰ ਵਾਲੇ ਵੀ ਆ ਗਏ ਆ ਤੇ ਘਰ ਵਾਲਿਆਂ ਦੇ ਬਿਆਨ ਲੈ ਕੇ ਜੋ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾਊਗੀ। ਫਿਲਹਾਲ ਹੁਣ ਬੋਡੀ ਨੂੰ ਚੁਕਵਾ ਕੇ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਆ ਜੀ।
ਸਰ, ਕਿੰਨੇ ਬਜ਼ੁਰਗ ਸੀ ਕਿ ਜੀ ਜਵਾਨ ਸੀ ਇਹ ਜੀ?
ਨਹੀਂ, ਇਹਨਾਂ ਦੀ ਏਜ ਜੇ ਦੱਸੀ ਜਾ ਰਹੀ ਹੈ ਘੱਟੋ ਘੱਟ ਸੱਤਰ ਕੁ ਸਾਲ ਲਾਗੇ ਉਮਰ ਸੀ।
ਪਰਿਵਾਰਕ ਮੈਂਬਰ ਨੇ ਦੱਸਿਆ ਵੀ ਕਦੋਂ ਦੇ ਗਵਾਚੇ ਆ?
ਹਾਂਜੀ, ਪਰਸੋਂ ਦੇ ਅ, ਕਹਿ ਰਹੇ ਆ ਕਿ ਪਰਸੋਂ ਦੇ ਮਿਸਿੰਗ ਆ ਤੇ ਅ, ਇਹਨਾਂ ਨੇ ਰਿਪੋਰਟ ਵੀ ਲਿਖਾਈ ਸੀ, ਛੇਹਰਟੇ ਥਾਣੇ ਰਿਪੋਰਟ ਵੀ ਲਿਖਾਈ ਸੀ ਮਿਸਿੰਗ ਦੀ, ਤੇ ਜਿਹੜੀ ਆ ਬੋਡੀ ਆ ਉਹ ਅੱਜ ਮਿਲੀ ਆ ਇੱਥੋਂ।
ਹੂੰ ਹੂੰ
ਅੱਜ ਸਵੇਰੇ ਸਾਹਮਣੇ ਇੱਥੇ ਡਾਕਟਰ ਸਾਹਿਬ ਰਹਿੰਦੇ ਨੇ, ਉਹਨਾਂ ਨੇ ਫੋਨ ਤੇ ਇਤਲਾਹ ਦਿੱਤੀ ਇਦਾਂ ਕੋਈ ਅਨ ਬੋਡੀ ਮਿਲੀ ਆ ਤੇ ਬਸ।
ਹੂੰ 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 ਕੀ ਕਾਰਵਾਈ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਬਾਡੀ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਹੁਣ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਪਰਿਵਾਰਕ ਮੈਂਬਰਾਂ ਦੇ ਕਹਿਣ ਤੇ ਜੋ।